ਪੰਜਾਬ ਪੁਲਿਸ ਨੇ ਇੱਕ ਆਇਆ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਜੋ ਕਿ 4 ਲੱਖ ਰੁਪਇਆ ਸਿਰ 1 ਲੱਖ ਰੁਪਇਆ ਚ ਦੇ ਦਿੰਦੇ ਨੇ ਇਹ ਸੋਹਣੀ ਜਾਣਕਾਰੀ ਦਿੰਦੇ ਆ ਬਟਾਲਾ ਦੇ ਐਸਪੀ ਅਸ਼ਵਨੀ ਕੁਮਾਰ ਦੱਸਿਆ ਕਿ ਪੁਲਿਸ ਦਾ ਜਦੋਂ ਨਾਕਾ ਲਾਇਆ ਹੋਇਆ ਸੀ ਹਾਈਵੇ ਉੱਪਰ ਇੱਕ ਗੱਡੀ ਰੋਕੀ ਉਹਦੀ ਤਲਾਸ਼ੀ ਲਈ ਗਈ ਜਿਹਦੇ ਪਤੀ ਪਤਨੀ ਸਨ ਜੋ ਕਿ ਅੰਮ੍ਰਿਤਸਰ ਤੇ ਦੱਸਿਆ ਜਾ ਰਹੇ ਨੇ ਉਹਨਾਂ ਦੀ ਗੱਡੀ ਵਿੱਚੋਂ 27 ਲੱਖ ਰੁਪਇਆ ਬਰਾਮਦ ਹੋਇਆ ਜਾਂਚ ਕਰਨ ਤੇ 27 ਲੱਖ ਰੁਪਇਆ ਨਕਲੀ ਪਾਇਆ ਗਿਆ ਤੇ ਜਦੋਂ ਉਹਨਾਂ ਫੜਕ ਕਾਬੂ ਕਰਕੇ ਉਹਨਾਂ ਘਰ ਲੈ ਕੇ ਗਏ ਤਾਂ ਧਰ ਦੀ ਤਲਾਸ਼ੀ ਲਈ ਗਈ। ਉੱਥੋਂ ਵੀ 3 ਲੱਖ ਰੁਪਇਆ ਨਕਲੀ ਬਰਾਮਦ ਹੋਇਆ। ਕੁੱਲ ਮਿਲਾ ਕੇ 30 ਲੱਖ ਰੁਪਇਆ ਪੁਲਿਸ ਨੇ ਜ਼ਬਤ ਕਰ ਲਿਆ। ਪੁਲਿਸ ਅਨੁਸਾਰ ਇਹ ਵਿਅਕਤੀ ਹਿਮਾਚਲ ਸਪਲਾਈ ਦੇਣ ਜਾਂਦੇ ਸਨ। 4 ਲੱਖ ਰੁਪਇਆ ਨਕਲੀ ਦੇ ਕੇ 1 ਲੱਖ ਰੁਪਇਆ ਅਸਲੀ ਲੈ ਲੈਂਦੇ ਸਨ। ਇਹ ਕਾਫੀ ਲੰਮੇ ਸਮੇਂ ਤੋਂ ਇਹ ਧੰਦਾ ਕਰ ਰਹੇ ਸਨ। ਤਲਾਸ਼ੀ ਲੈਣ ਦੌਰਾਨ ਉਹਨਾਂ ਘਰ ਤੋਂ ਨਕਲੀ ਨੋਟ ਬਣਾਉਣ ਵਾਲੇ ਪੇਪਰ, ਪ੍ਰਿੰਟਰ ਬਰਾਮਦ ਕੀਤੇ ਗਏ ਨੇ। थाना सदर के एरिया पिंड साध मुबारक एक इनफोरमे तौर पर दो व्यक्ति जो है पकड़े गए हैं तो सुखबीर सिंह एंड उनके जो पत्नी गुरिंदर कौर दो जो है ये तरसीके थाने रहने सा इनफोरमेगी कि तस्करी करते खोटा नोट की जो दैट इज एफ आई सी एन जिन्होंने कहें फेक इंडियन करेंसी नोट ਤੋ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਕਾ ਲੱਗਿਆ ਸੀਗਾ ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ ਇੱਕ ਵਰਨਾ ਔਰ ਇੱਕ ਅਲਕਜ਼ਾਰ ਤੋ ਉਹਦੇ ਉੱਚ ਉਹਦੇ ਵਿੱਚ ਸਾਨੂੰ 27 ਲੱਖ ਰੁਪਿਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀ ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ ਜਿੱਥੇ ਬਣਾਉਂਦੇ ਸੀ ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ ਇਹਨਾਂ ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ ਉਹ ਆਲਰੇਡੀ ਜੇਲ੍ਹ 'ਚ ਹੈਗਾ ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ ਉਨ੍ਹਾਂ ਦੀ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ ਜੀ ਇਹ ਅਸੀਂ ਅਮੀਰ ਪਕੜਿਆ ਗਿਆ ਜੀ ਇਹ ਕੋਈ ਕਾਰਪੋਰੇਟ ਬੈਂਕ ਦਾ ਸਾਕੀ ਨਾ ਹਾਂ ਜੀ ਇਹ ਪਹਿਲੇ ਇਹ ਗਵਰਨਮੈਂਟ ਏਮਪਲੋਈ ਸੀਗਾ ਜੀ ਇਹ ਸਰਕਾਰੀ ਮੁਲਾਜ਼ਮ ਸੀਗਾ ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਹੀ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ ਤੁਰ ਉਸੇ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ ਜੀ ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ ਹਲੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ ਉਹ ਕਿੱਥੇ ਦਿੱਤੀ ਹੈ ਕਿੰਨਾਂ ਨੂੰ ਦਿੱਤੀ ਹੈ ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀਆਂ ਚਾਹੇ ਕਿੰਨੀ ਦੇਰ ਤੱਕ ਲੱਗੇ ਜੀ ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ ਲੇਕਿਨ ਹਲੇ ਦਿੱਤੀ ਨਹੀਂ ਸੀ ਕਿਥੇ ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ ਉਹ ਤੋਂ ਕਹਿੰਦੇ ਕਿ ਅਕਤੂਬਰ ਦੇ ਵਿੱਚ ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ ਜ ਹੈਗਾ ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ ਲੇਕਿਨ ਕਿਥੇ ਬਾਹਰ ਨਹੀਂ ਦਿੱਤੀ ਆ ਉਹ ਉਹਨਾਂ ਦੀ ਕਹਿਣਾ ਹੈਗਾ ਲੇਕਿਨ ਅਸੀਂ ਉਹਨੂੰ ਹੋਰ ਵੀ ਦੁੰਗਾਈ ਨਾਲ ਇਹਦਾ ਕੁਝ ਵਿੱਚ ਕਰਾਂਗੇ ਔਰ ਉਹਦਾ ਅੱਗੇ ਜੋ ਇਹਨਾਂ ਨੇ ਜਿੱਥੇ ਜਿੱਤੇ ਦਿੱਤੀ ਹੈ ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਹੋਰ ਹੈਗਾ ਜੋ ਮੁਰਜ਼ੀ ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋਸ਼ ਹੀ ਸਾਹਮਣੇ ਆਉਂਦੇ ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚਲ ਸਕਦਾ ਹੈ ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਅ ਤੁਸੀਂ ਦੇਖ ਸਕਦੇ ਹੋ ਜੀ ਮਤਲਬ ਜਿ세 ਆਮ ਆਮ ਬੰਦਾ ਹੈ ਉਹਨੂੰ ਇਹ ਮੁਸ਼ਕਿਲ ਹੈ ਉਹਨੂੰ ਪਤਾ ਬਤਾ ਕਰਾਣਾ ਕਿ ਇਹ ਫੇਕ ਹੈ ਜਾਂ ਸਹੀ ਹੈ ਤਾਂ ਬਟ ਚੰਗਾ ਹੋ ਗਿਆ ਜੀ ਉਤ ਤੋਂ ਪਹਿਲੇ ਹੀ ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਨਦੀ ਸਿਗੇ ਉੱਥੇ ਸਮਾਨ ਸੀ ਉਹ ਸਾਰੇ ਰਿਕਵਰ ਹੋ ਗਏ ਉਹ ਇਹ ਹਲੇ ਉਹ ਦੱਸਦੇ ਨਹੀਂ ਜੀ ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ ਇਹ ਸੀ ਅ ਇਹਦੇ ਵਿੱਚ ਜੋ ਹੈਗੇ ਜੀ ਹਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਹੋਰ ਜੋ ਹੈ ਉਹ ਪ੍ਰੋਡਕਸ਼ਰ ਵਾਰੰਟ ਤੇ ਲੈ ਕੇ ਆਉਣਾ ਚਾਹੀਦਾ ਨਹੀਂ ਜੀ ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ ਵਿੱਚ ਨੋ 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 ਦੋ ਗੱਡੀਆਂ ਬਰਾਮਤ ਹੋਏ ਨੇ ਜੀ ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ ਅਲੱਗ ਕਚਾਰੀ ਚ ਇੱਕੋ ਗੱਡੀ ਚ ਆ ਰਹੀ ਸੀ ਦੋ ਗੱਡੀਆਂ ਨੇ ਦੋ ਗੱਡੀਆਂ ਹੈਗੇ ਹਾਂ ਹਾਂਜੀ ਹਾਂਜੀ ਉਹਨਾਂ ਦੀ ਉਹਨਾਂ ਦੀ ਦੋ ਗੱਡੀਆਂ ਨੇ ਇਹ ਨੋਟ ਦਾ ਪ੍ਰਿੰਟਰ ਜਿਹੜਾ ਕੱਢਦੇ ਨੇ 20 ਕਿਤੋਂ ਨੇ ਉਹ ਹਲੇ ਪੁੱਛ ਗਿਛ ਦੀ ਗਿਆ ਹੈ ਨਾ ਜੀ ਉਹ ਜੋ ਹੈਗੇ ਜੋ ਤੀਜਾ ਹੈ ਗੁਰਦੀਪ ਹੈ ਉਹਦਾ ਨਾ ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ ਨੋਟ ਹੈ ਇਨਕ ਹੈ ਔਰ ਜੋ ਈਵਨਲੀ ਪੇਪਰ ਹੈ ਪ੍ਰਿੰਟਰ ਹੈ ਕਟਰ ਹੈ ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ

अः ये इन्होंने कहन दी है कि एक तो चार मतलब आपने पांच सौ रुपए दे दिया तो फिर आपको दो हजार रुपए मिलेंगे ये इस हिसाब से इनकी चल रही थी पहले की जो काम चल रही थी मैं जगमान टीवी लगीषला